ਮਾਫੀ ਚਾਹੁੰਦੇ ਹਾਂ, ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਵੀਰ ਵਰਿੰਦਰ ਸਿੰਘ ਐਡਵੋਕੇਟ ਖਰੜ ਤੋਂ। ਰਾਤੀ ਗੱਲ ਹੋਈ ਸੀ ਇਹਨਾਂ ਨਾਲ, ਮੈਂ ਕਿਹਾ ਵੀ ਸਵੇਰੇ ਬੀ ਮੀਡੀਆ ਤੋਂ ਸਾਡੇ ਵੀਰ ਮੇਜਰ ਸਿੰਘ ਪੰਜਾਬੀ।
Bee media 24।
Bee media 20, ਅੰਗਰੇਜ਼ੀ ਨਾਲ ਉਲਝਾ ਲੈਂਦੀ ਹੈ ਮੇਰੀ। ਅੰਗਰੇਜ਼ੀ ਤੇ ਹਿੰਦੀ ਨਾਲ ਅੱਜ ਤੱਕ ਬਣੀ ਨਹੀਂ। ਜੇ ਬਣੀ ਹੈ ਤਾਂ ਹਿੰਦੀ ਤੇ ਅੰਗਰੇਜ਼ੀ ਵਾਲੀਆਂ ਭੈਣ ਜੀਆਂ ਨਾਲ ਹੀ ਬਣੀ ਹੈ, ਹਿੰਦੀ ਤੇ ਅੰਗਰੇਜ਼ੀ ਨਾਲ।
ਨੰਬਰ ਤੁਸੀਂ ਅੰਗਰੇਜ਼ੀ 'ਚ ਹੀ ਦੱਸਦੇ ਹੋ।
ਮੈਂ ਤਾਂ ਤਕਰੀਬਨ 9417781532 ਹੀ ਕਹਿੰਦਾ, ਜੇ ਕਿਤੇ ਜ਼ਿਆਦਾ ਹੁੰਦਾ ਲਿਖ ਲਓ। ਤੇ ਜੀ ਆਇਆਂ ਨੂੰ ਕਹਿੰਦੇ ਆ ਵਿਸ਼ੇਸ਼ ਤੌਰ ਤੇ ਸਾਡਾ ਵੀਰ ਨਰਿੰਦਰ ਜੀ ਹੈ, ਸਾਡੇ ਮੇਜਰ ਸਿੰਘ ਜੀ ਪੰਜਾਬੀ, Bee media 24 ਤੋਂ, ਸਾਰੇ ਫੇਰ ਉਲਝ ਜਾਂਦੇ ਆ ਹਨਾ। ਚਲੋ ਖੈਰ ਕੋਈ ਗੱਲ ਨਹੀਂ। ਸਵਾਗਤ ਕਰਦੇ ਹਾਂ ਤੇ ਗੁਰਕਿਰਪਾਲ।
ਹਿੰਦੀ ਦਾ ਮੇਰਾ ਵੀ ਬੁਰਾ ਹਾਲ ਹੈ। ਮੈਨੂੰ ਇੱਕ ਵਾਰੀ ਇੰਸ਼ੋਰੈਂਸ ਵਾਲੇ ਦਾ ਫੋਨ ਆਇਆ, ਕਹਿੰਦੇ ਜੀ आपके पास कौन से रंग की गाड़ी? ਮੈਂ ਕਿਹਾ ਚੀਟੇ ਰੰਗ ਕੀ। ਮੈਨੂੰ ਯਾਦ ਹੀ ਭੁੱਲ ਗਿਆ ਵੀ ਹਿੰਦੀ 'ਚ ਸਫੇਦ ਕਹਿੰਦੇ। ਸੋ ਇਹ ਹੋ ਜਾਂਦਾ ਭਾਈ, ਬੱਲੋ ਭਾਜੀ, ਉਹ ਚੱਲੀ ਜਾਂਦਾ। ਸੋ ਇੱਕ ਨਵਾਂ ਗੀਤ ਹੈ ਜੀ, ਖਾਸ ਕਰਕੇ ਲੇਡੀਜ਼ ਲਈ, ਜਿਹੜੀਆਂ ਕਹਿੰਦੀਆਂ ਆਪਣੇ ਘਰ ਵਾਲੇ ਨੂੰ ਵੀ ਮੈਂ ਤਾਂ ਬੋਰ ਹੋਈ ਜਾਂਦੀ, ਲੈ ਜਾ ਕਿਤੇ ਦੂਰ।
ਅਸੀਂ ਆਪੇ ਹੀ ਚੱਲ ਪੈਂਦੇ ਹਾਂ।
ਹਾਂ, ਇਹ ਵੀ ਭਾਗਾਂ ਵਾਲੇ ਆ ਫਿਰ ਜਿਹੜੇ ਤੁਸੀਂ ਕਹਿੰਦੇ ਵੀ ਆਪੇ ਚੱਲੇ ਜਾਂਦੇ। ਉਹ ਵੇ ਮਾਹੀਆ ਇੱਕ ਗੱਲ ਕਹਾਂ ਮੈਂ ਕਿਉਂ ਨਹੀਂ ਸੁਣਦਾ ਤੂੰ, ਵੇ ਮਾਹੀਆ ਇੱਕ ਗੱਲ ਕਹਾਂ ਮੈਂ ਕਿਉਂ ਨਹੀਂ ਸੁਣਦਾ ਤੂੰ, ਵੇ ਮੈਂ ਬੋਰ ਹੋ ਗਈ, ਲੈ ਜਾ ਕਿਧਰੇ ਤੂੰ, ਵੇ ਮੈਂ ਬੋਰ ਹੋ ਗਈ, ਉਹ ਲੈ ਜਾ ਕਿਧਰੇ ਤੂੰ, ਵੇ ਮੈਂ ਬੋਰ ਹੋ ਗਈ। ਵੇ ਮਾਹੀਆ ਇੱਕ ਗੱਲ ਕਹਾਂ ਮੈਂ ਕਿਉਂ ਨਹੀਂ ਸੁਣਦਾ ਤੂੰ, ਵੇ ਮਾਹੀਆ ਇੱਕ ਗੱਲ ਕਹਾਂ ਮੈਂ ਕਿਉਂ ਨਹੀਂ ਸੁਣਦਾ ਤੂੰ, ਵੇ ਮੈਂ ਬੋਰ ਹੋ ਗਈ, ਲੈ ਜਾ ਕਿਧਰੇ ਤੂੰ, ਵੇ ਮੈਂ ਬੋਰ ਹੋ ਗਈ, ਲੈ ਜਾ ਕਿਧਰੇ ਤੂੰ, ਵੇ ਮੈਂ ਬੋਰ ਹੋ ਗਈ। ਜੀ ਕਰਦਾ ਆਪਾਂ ਦੋਵੇਂ ਕਿਧਰੇ ਲੌਂਗ ਡਰਾਈਵ ਤੇ ਜਾਈਏ, ਜੀ ਕਰਦਾ ਆਪਾਂ ਦੋਵੇਂ ਕਿਧਰੇ ਲੌਂਗ ਡਰਾਈਵ ਤੇ ਜਾਈਏ, ਵਿੱਚ ਜਾ ਕੇ ਮੌਜਾਂ ਕਰੀਏ, ਕੂੜਾ ਵੀ ਕਨਾਈਏ। ਪਰ ਤੇਰੇ ਕੋਲ, ਓ ਤੇਰੇ ਕੋਲ ਟਾਈਮ ਹੀ ਹੈ ਨਹੀਂ, ਬਿਜ਼ੀ ਹੀ ਰਹਿਣਾ ਤੂੰ, ਵੇ ਮੈਂ ਬੋਰ ਹੋ ਗਈ, ਲੈ ਜਾ ਕਿਧਰੇ ਤੂੰ, ਵੇ ਮੈਂ ਬੋਰ ਹੋ ਗਈ, ਲੈ ਜਾ ਕਿਧਰੇ ਤੂੰ, ਵੇ ਮੈਂ ਬੋਰ ਹੋ ਗਈ। ਨਾਲ ਸਹੇਲੀਆਂ ਜਦ ਵੀ ਮੈਂ ਸ਼ਾਪਿੰਗ ਦੇ ਲਈ ਜਾਵਾਂ, ਨਾਲ ਸਹੇਲੀਆਂ ਜਦ ਵੀ ਮੈਂ ਸ਼ਾਪਿੰਗ ਦੇ ਲਈ ਜਾਵਾਂ, ਉਹਦਾ ਸੂਟ ਬ੍ਰਾਂਡਡ ਲੈਂਦੀ ਮੈਂ ਖਾਲੀ ਹੱਥ ਆਵਾਂ। ਜਦ ਤੇਰੇ ਤੋਂ, ਜਦ ਤੇਰੇ ਤੋਂ, ਓਏ ਜਦ ਤੇਰੇ ਤੋਂ ਪੈਸੇ ਮੰਗਾਂ ਵੱਟ ਲੈਂਦਾ ਤੂੰ, ਮੈਂ ਬੋਰ ਹੋ ਗਈ, ਲੈ ਜਾ ਕਿਧਰੇ ਤੂੰ, ਬੋਰ ਹੋ ਗਈ, ਓ ਲੈ ਜਾ ਕਿੱਧਰੇ ਦੂਰ ਵੇ, ਮੈਂ ਬੋਰ ਹੋ ਗਈ।
ਥੱਲੇ ਬਹਿ ਜਾਓ ਜੀ।
ਤੇਰੇ ਨਾਲ ਹੱਸ ਕੇ ਲਿਆ ਮੁੰਡਿਆ, ਤੂੰ ਤਾਂ ਮਗਰ ਪੈ ਗਿਆ ਵੇ। ਤੇਰੇ ਨਾਲ ਹੱਸ ਕੇ ਲਿਆ ਮੁੰਡਿਆ, ਤੂੰ ਤਾਂ ਮਗਰ ਪੈ ਗਿਆ ਮੇਰੇ। ਤੇਰੇ ਉੱਤੇ ਦਿਲ ਆ ਗਿਆ, ਤੇਰੇ ਉੱਤੇ ਦਿਲ ਆ ਗਿਆ, ਤਾਈਓਂ ਮਾਰੀ ਦੇ ਗਲੀ ਦੇ ਵਿੱਚ ਗੇੜੇ। ਤੇਰੇ ਨਾਲ ਹੱਸ ਕੇ ਲਿਆ ਮੁੰਡਿਆ, ਤੂੰ ਤਾਂ ਮਗਰ ਪੈ ਗਿਆ ਮੇਰੇ। ਤੇਰੇ ਨਾਲ ਦਿਲ ਆ ਗਿਆ ਸੋਹਣੀਏ, ਤਾਈਓਂ ਮਾਰੀ ਦੇ ਗਲੀ ਦੇ ਵਿੱਚ ਗੇੜੇ। ਉਹ ਧੱਕੇ ਨਾਲ ਸੂਰਾਪੁਰੀ ਫੜੂ ਤੇਰੀ ਬਾਂਹ ਨੀ, ਨਾ ਦਿਲ ਕਹੇਗੀ ਨਾ ਆਪੇ ਤੂੰ ਕਹਾਣੀ। ਧੱਕੇ ਨਾਲ ਸੂਰਾਪੁਰੀ ਫੜੂ ਤੇਰੀ ਬਾਂਹ ਨੀ, ਨਾ ਦਿਲ ਕਹੇਗੀ ਨਾ ਆਪੇ ਤੂੰ ਕਹਾਣੀ। ਨਾ ਦਿਲ ਕਹੇਗੀ ਨਾ ਆਪੇ ਤੂੰ ਕਹਾਣੀ। ਉਹ ਪੈ ਜੂਗਾ ਪੁਆੜਾ ਸੋਹਣਿਆ ਮੰਨ ਲੈ, ਉਹ ਪਤਾ ਲੱਗਿਆ ਜਦੋਂ ਘਰ ਮੇਰੇ। ਉਹ ਪੈ ਜੂਗਾ ਪੁਆੜਾ ਸੋਹਣਿਆ ਮੰਨ ਲੈ, ਪਤਾ ਲੱਗਿਆ ਜਦੋਂ ਘਰ ਮੇਰੇ। ਤੂੰ ਇੱਕ ਵਾਰੀ ਕਹਿ ਤੇ ਸਹੀ, ਇੱਕ ਵਾਰੀ ਕਹਿ ਤੇ ਸਹੀ, ਹੋ ਮੰਮੀ ਡੈਡੀ ਬਣਾ ਲੂੰ ਤੇਰੇ। ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ ਤੂੰ ਤਾਂ ਮਗਰ ਪੈ ਗਿਆ ਮੇਰੇ। ਤੇਰੇ ਉੱਤੇ ਹੱਸ ਲਿਆ ਮੁੰਡਿਆ, ਤੂੰ ਤਾਂ ਮਗਰ ਪੈ ਗਿਆ ਮੇਰੇ। ਤੇਰੇ ਉੱਤੇ ਦਿਲ ਆ ਗਿਆ ਸੋਹਣੀਏ, ਤਾਈਓਂ ਮਾਰੀ ਦੇ ਗਲੀ ਦੇ ਵਿੱਚ ਗੇੜੇ। ਉਹ ਬੱਲੇ ਬੱਲੇ ਬਈ ਟੋਰ ਪੰਜਾਬਣ ਦੀ,
ਬੱਲੇ ਬੱਲੇ ਬਈ ਟੋਰ ਪੰਜਾਬਣ ਦੀ,
ਉਹ ਬੱਲੇ ਬੱਲੇ ਬਈ ਟੋਰ ਪੰਜਾਬਣ ਦੀ,
ਬੱਲੇ ਬੱਲੇ ਬਈ ਟੋਰ ਪੰਜਾਬਣ ਦੀ।
ਓ ਵੇ ਤੂੰ ਸਿੱਖ ਨਾ ਕਲੈਰੀਆ
ਟੋਰ ਪੰਜਾਬਣ ਦੀ, ਬੱਲੇ ਬੱਲੇ ਬਈ ਟੋਰ ਪੰਜਾਬਣ ਦੀ,
ਬੱਲੇ ਬੱਲੇ ਬਈ ਟੋਰ ਪੰਜਾਬਣ ਦੀ, ਬੱਲੇ ਬੱਲੇ ਬਈ ਆਵਾਂ ਜਾਵਾਂ ਤੇਰੇ ਬਦਲੇ,
ਬੱਲੇ ਬੱਲੇ ਬਈ ਆਵਾਂ ਜਾਵਾਂ ਤੇਰੇ ਬਦਲੇ,
ਬੱਲੇ ਬੱਲੇ ਬਈ ਆਵਾਂ ਜਾਵਾਂ ਤੇਰੇ ਬਦਲੇ,
ਬੱਲੇ ਬੱਲੇ ਬਈ ਆਵਾਂ ਜਾਵਾਂ ਤੇਰੇ ਬਦਲੇ।
ਓ ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ, ਬੱਲੇ ਬੱਲੇ ਬਈ ਆਵਾਂ ਜਾਵਾਂ ਤੇਰੇ ਬਦਲੇ।
ਓ ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ।
ਬਹੁਤ ਬਹੁਤ ਮੁਬਾਰਕਾਂ। ਆਓ ਜੀ, ਆਓ ਜੀ। ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ ਬਾਈ ਜੀ, ਓਕੇ, ਓਕੇ। ਦੋ ਲਾਈਨਾਂ ਬਾਈ ਜੀ ਦੀ, ਰਾਣਾ ਭਾਜੀ ਦੀ ਫਰਮਾਇਸ਼ ਹੈ ਵੀ।
ਹੋਰ ਪੜ੍ਹਾ ਸਕਣ।
ਟਾਈਮ ਤਾਂ ਕੱਢਣਾ ਹੀ ਪੈਂਦਾ, ਹਰ ਚੀਜ਼ ਲਈ ਟਾਈਮ ਕੱਢਣਾ ਚਾਹੀਦਾ, ਸਿਹਤ ਲਈ, ਬੱਚਿਆਂ ਲਈ, ਗੁਰੂ ਘਰ ਜਾਣ ਲਈ।
ਸਾਡੇ ਸਤਿਕਾਰਯੋਗ ਮੁਹੰਮਦ ਸਦੀਕ ਸਾਹਿਬ ਵਰਲਡ ਫੇਮਸ ਆਰਟਿਸਟ ਨੇ ਦੁਗਾਣਿਆਂ ਦੀ, ਉਹਨਾਂ ਦੀ ਭਾਣਜੀ ਸਾਡੇ ਵਿੱਚ ਨੇ, ਉਹਨਾਂ ਨੂੰ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਉਹ ਦੁਨੀਆ ਚਲੋ ਚੱਲੀ ਦਾ ਮੇਲਾ, ਇੱਥੇ ਕੋਈ ਨਾ ਦਿਸਦਾ ਵਿਹਲਾ, ਪਰ ਕੁਝ ਪਾਉਣੇ ਲਈ ਕੁਝ ਤਾਂ ਯਾਰੋ ਛੱਡਣਾ ਹੀ ਪੈਂਦਾ ਏ। ਯਾਰੋ ਛੱਡਣਾ ਹੀ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਤਾਂ ਕੱਢਣਾ ਹੀ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਤਾਂ ਕੱਢਣਾ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਤਾਂ ਕੱਢਣਾ ਪੈਂਦਾ ਏ। ਮੈਂ ਤਾਂ ਵਿੱਚ ਪਰਦੇਸਾਂ ਆਇਆ, ਬੜਾ ਹੀ ਡਾਲਰ ਪਾਉਂਡ ਕਮਾਇਆ, ਮੁੜ ਨਾ ਪਿੰਡ ਦਾ ਗੇੜਾ ਲਾਇਆ, ਨਾ ਸੁੱਖ ਬੱਚਿਆਂ ਦਾ ਹੀ ਪਾਇਆ। ਯਾਰੋ ਇਹ ਤਾਂ ਮੁਲਕ ਪਰਾਇਆ, ਇੱਕ ਦਿਨ ਛੱਡਣਾ ਹੀ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਦਾ ਕੱਢਣਾ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਦਾ ਕੱਢਣਾ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਦਾ ਕੱਢਣਾ ਪੈਂਦਾ ਏ। ਇੱਕ ਆਪਣੇ ਬੰਦਿਆਂ ਦੀ ਗੱਲ, ਉਹ ਚਿੱਤ ਪੈਗ ਲਾਉਣੇ ਨੂੰ ਇਹ ਕਰਦਾ ਵੀ ਮੁੰਡਾ ਘਰ ਵਾਲੀ ਤੋਂ ਡਰਦਾ। ਇਹ ਤਕਰੀਬਨ ਸਾਰੇ ਡਰਦੇ ਆ। ਗ੍ਰਹਿ ਮੰਤਰੀ, ਗ੍ਰਹਿ ਮੰਤਰੀ। ਨਹੀਂ, ਚੰਨੀ ਭਾਜੀ ਨਹੀਂ ਡਰਦੇ। ਅੱਜ ਭਾਬੀ ਆਈ ਨਹੀਂ, ਕਹਿ ਹੋ ਜਾਣਾ। ਉਹ ਵਿਚਾਰੀਆਂ ਕੁਛ ਨਹੀਂ ਕਹਿੰਦੀਆਂ ਹੋਣੀਆਂ, ਉਹ ਕਹਿੰਦੀਆਂ ਨੇ ਜਿਹੜੇ ਬਾਹਰੋਂ ਸੱਤ ਅੱਠ ਇਕੱਠੇ ਜਿਹੇ ਲੈ ਕੇ ਆਉਂਦੇ ਨਾ, ਐ ਨਾ ਕਰਿਆ ਕਰ, ਇੱਕ ਤਾਂ ਮੇਰੇ ਕੋਲ ਹੀ ਬਹਿ ਕੇ ਲਾਇਆ ਕਰ, ਫਿਰ ਗੱਲਾਂ ਚੰਨੀ ਵੀ ਬਹੁਤ ਸੋਹਣੀ ਕਰੇ। ਉਹ ਚਿੱਤ ਪੈਗ ਲਾਉਣੇ ਨੂੰ ਇਹ ਕਰਦਾ ਵੀ ਮੁੰਡਾ, ਚੰਨੀ ਭਾਜੀ ਦੁਬਾਰਾ। ਉਹ ਚਿੱਤ ਪੈਗ ਲਾਉਣੇ ਨੂੰ ਇਹ ਕਰਦਾ ਵੀ ਮੁੰਡਾ ਘਰ ਵਾਲੀ ਤੋਂ ਡਰਦਾ, ਯਾਰਾਂ ਬੇਲੀਆਂ ਬਿਨ ਵੀ ਨਹੀਂ ਸਰਦਾ, ਉੱਤੋਂ ਦਿਨ ਜਾਂਦਾ ਏ ਢਲਦਾ। ਉਹ ਬੈਠਾ ਪਿਆ ਸਕੀਮਾਂ ਕਰਦਾ, ਢੰਗ ਕੋਈ ਲੱਭਣਾ ਹੀ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਦਾ ਕੱਢਣਾ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਦਾ ਕੱਢਣਾ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਟਾਈਮ ਦਾ ਕੱਢਣਾ ਪੈਂਦਾ ਏ। ਬਈ ਖਾ ਖਾ ਗੋਗੜ ਬੜੀ ਵਧਾਈ, ਖਾ ਖਾ ਗੋਗੜ ਬੜੀ ਵਧਾਈ, ਹੁਣ ਨਹੀਂ ਉੱਠਿਆ ਜਾਂਦਾ ਭਾਈ। ਉਹ ਵੈਦਾਂ ਦਿੱਤੀ ਬੜੀ ਦਵਾਈ। ਇਹ ਕਿੱਦਾਂ ਬਣ ਗਈ?
ਇਹ ਵੈਸੇ ਖਾਂਦਾ ਪੀਂਦਾ ਨਹੀਂ ਭਰਾ।
ਉਹ ਖਾ ਖਾ ਗੋਗੜ ਬੜੀ ਵਧਾਈ, ਹੁਣ ਨਹੀਂ ਉੱਠਿਆ ਜਾਂਦਾ ਭਾਈ। ਵੈਦਾਂ ਦਿੱਤੀ ਬੜੀ ਦਵਾਈ, ਉਹ ਤਾਂ ਕਿਸੇ ਕੰਮ ਨਾ ਆਈ। ਉਹ ਏਦਾਂ ਜਾਣੀ ਨਹੀਂ ਘਟਾਈ ਵੇ, ਉੱਠ ਕੇ ਭੱਜਣਾ ਪੈਂਦਾ ਏ। ਕੀਹਦੇ ਕੋਲ ਅੱਜ ਕੱਲ੍ਹ ਟਾਈਮ, ਕਦੇ ਵੀ ਬਹੁਤਾ ਮਾਣ ਨਾ ਕਰੀਏ, ਸੱਚੇ ਰੱਬ ਦੇ ਕੋਲੋਂ ਡਰੀਏ। ਸਭ ਕੁਝ ਹੁੰਦਾ ਉਹਦੇ ਜ਼ਰੀਏ, ਜਾ ਕੇ ਚਰਨਾਂ ਵਿੱਚ ਸਿਰ ਧਰੀਏ। ਉਹ ਤਾਂ ਸਭ ਦੀਆਂ ਝੋਲੀਆਂ ਭਰਦਾ, ਬਈ ਪੱਲਾ ਅੱਡਣਾ ਹੀ ਪੈਂਦਾ ਏ। ਜਿਹਦੇ ਕੋਲ ਅੱਜ ਕੱਲ੍ਹ ਟਾਈਮ ਟਾਈਮ ਦਾ, ਜਿਹਦੇ ਕੋਲ ਅੱਜ ਕੱਲ੍ਹ ਟਾਈਮ ਟਾਈਮ ਦਾ।
ਬਹੁਤ ਬਹੁਤ ਸ਼ੁਕਰੀਆ। ਬਹੁਤ ਵਧੀਆ ਲੱਗਿਆ, ਬੜਾ ਚੰਗਾ ਗਾਇਆ, ਸੋਹਣਾ ਗਾਇਆ, ਵਧੀਆ ਗਾਇਆ।
ਸੂਰਾਪੁਰੀ ਜੀ।